ਉਂਝ ਇੱਕ ਮੌਕਾ ਹੈ ਕਿ ਮਨੁੱਖ ਪਰਮਾਤਮਾ ਦਾ ਸਰੂਪ ਹੋ ਸਕਦਾ ਹੈ। ਇੱਕ ਮੌਕਾ ਹੈ, ਇਹ ਭਗਵਾਨ ਵੀ ਹੋ ਸਕਦਾ ਹੈ। ਅਗਰ ਨਾ ਹੋਇਆ ਤਾਂ ਗੁਸਤਾਖੀ ਮਾਫ, ਸ਼ੈਤਾਨ ਹੋ ਹੀ ਜਾਏਗਾ। ਅਗਰ ਦੁੱਧ ਨੂੰ ਗਰਮ ਕਰਕੇ ਉਸ ਨੂੰ ਜਮਾਇਆ ਨਹੀਂ ਗਿਆ, ਉਹਨੂੰ ਰਿੜਕਿਆ ਨਹੀਂ ਗਿਆ, ਉਹਦਾ ਮੱਖਣ ਨਹੀਂ ਬਣਾਇਆ ਗਿਆ, ਘਿਓ ਨਹੀਂ ਬਣਾਇਆ ਗਿਆ, ਤਾਂ ਪਿਆ ਪਿਆ ਇੱਕ ਦਿਨ ਤੇ ਫਟ ਜਾਏਗਾ। ਆਪਣੇ ਆਪ ਇੱਕ ਦਿਨ ਪਿਆ ਪਿਆ ਫਟ ਜਾਏਗਾ, ਆਪਣੇ ਆਪ ਘਿਓ ਨਹੀਂ ਬਣੇਗਾ। ਮਨੁੱਖ ਇੱਕ ਦਿਨ ਆਪਣੇ ਆਪ ਸ਼ੈਤਾਨ ਬਣ ਜਾਏਗਾ, ਆਪਣੇ ਆਪ ਭਗਵਾਨ ਨਹੀਂ ਬਣ ਸਕੇਗਾ। ਕੁਝ ਸਾਧਨਾ ਕਰਨੀ ਪਏਗੀ। ਜੈਸੇ ਦੁੱਧ ਨੂੰ ਕੁਝ ਤਪਸ਼ ਤੋਂ ਲੰਘਣਾ ਪੈਂਦਾ ਹੈ, ਤਪਣਾ ਪੈਂਦਾ ਹੈ, ਕੁਝ ਉਸ ਨੂੰ ਜਮਾਣਾ ਪੈਂਦਾ ਹੈ, ਫਿਰ ਰਿੜਕਣਾ ਪੈਂਦਾ ਹੈ, ਤਾਂ ਕਿਧਰੇ ਜਾ ਕੇ ਉਹ ਘਿਓ ਬਣਦਾ ਹੈ।
ਇੱਕ ਮਨੁੱਖ ਸੁੱਤਾ ਹੋਇਆ ਹੈ, ਉਹਦੀ ਦੁਨੀਆ 'ਚ ਅੰਧੇਰਾ ਹੈ। ਬਾਹਰ ਸਾਰੇ ਸੰਬੰਧ ਉਸਦੇ ਟੁੱਟੇ ਹੋਏ ਨੇ ਕਿਉਂਕਿ ਗਹਿਰੀ ਨੀਂਦ ਵਿੱਚ ਹੈ। ਇਹ ਬਾਹਰ ਦਾ ਸੰਬੰਧ ਇਸ ਤਰ੍ਹਾਂ ਕਿਵੇਂ, ਇਸ ਦਾ ਕਿਵੇਂ ਜੁੜੇਗਾ? ਜਾਗੇ ਤਾਂ ਜੁੜੇਗਾ। ਬੜੇ ਧਿਆਨ ਨਾਲ ਸੁਣਨਾ। ਤਾਂ ਹੁਣ ਇਹਨੂੰ ਜਗਾਣਾ ਹੈ, ਕਿਵੇਂ ਜਗਾਈਏ? ਖੜਾਕ ਕਰਨੀ ਪਏਗੀ, ਆਵਾਜ਼ ਕਰਨੀ ਪਏਗੀ। ਇਹ ਕੀਰਤਨ, ਇਹ ਕਥਾ, ਇਹ ਵਾਹਿਗੁਰੂ ਮੰਤਰ ਦਾ ਜਪ, ਇਹ ਬਾਣੀ ਦਾ ਜਪ, ਇਹ ਕੋਈ ਪਰਮਾਤਮਾ ਨੂੰ ਸੁਣਾਉਣ ਵਾਸਤੇ ਨਹੀਂ ਹੈ, ਇਹ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਕੋਈ ਪਰਮਾਤਮਾ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਜਗਾਉਣ ਵਾਸਤੇ। ਜੈਸੇ ਜੈਸੇ ਜਾਗਦੇ ਜਾਵਾਂਗੇ, ਪਤਾ ਚੱਲਦਾ ਜਾਏਗਾ।